ਨਮਸਕਾਰ ਜੀ, ਮੈਂ ਅਵਤਾਰ ਲਾਲ, UPI sandesh press reporter, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਪਿੰਡ ਬੁੱਢਾ ਥੇ, ਜ਼ਿਲ੍ਹਾ ਅੰਮ੍ਰਿਤਸਰ ਦੇ ਸਰਪੰਚ ਰਘਬੀਰ ਸਿੰਘ ਜੀ ਦੇ ਕੋਲ ਪਹੁੰਚੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਬੁੱਢਾ ਥੇ, ਗ੍ਰਾਮ ਪੰਚਾਇਤ ਬੁੱਢਾ ਥੇ, ਬਲਾਕ ਰਈਆ, ਰਘਬੀਰ ਸਿੰਘ।
ਸਰਪੰਚ ਸਾਹਿਬ, ਤੁਹਾਡੀ ਟਰਮ ਦੇ ਦਰਮਿਆਨ ਕਿਹੜੇ-ਕਿਹੜੇ ਕੰਮ ਜਿਹੜੇ ਤੁਸੀਂ ਕਰਵਾਏ?
ਤੇ ਕੋਈ ਸ਼ੁਰੂਆਤੀ ਮੈਂ ਪਿੰਡ ਦੇ ਵਿੱਚੋਂ ਠੇਕਾ ਚੁਕਵਾਇਆ ਸੀਗਾ, ਜਿਹੜਾ ਕਿ ਪਿੰਡ ਦੇ ਵਿੱਚ ਸੀਗਾ ਔਰ ਸਕੂਲ ਦੇ ਬੱਚੇ ਉਹੀ ਗਲੀ ਚੋਂ ਲੰਘਦੇ ਸਾਰੇ ਟੋਟਲ, ਔਰ ਨੇੜੇ ਡਾਕਟਰ ਦੀ ਦੁਕਾਨ ਹੋਣ ਕਰਕੇ ਠੇਕਾ ਚੁਕਾਉਣਾ ਪਿਆ ਸਾਨੂੰ। ਉਸ ਤੋਂ ਬਾਅਦ ਸੋਲਰ ਲਾਈਟਾਂ ਲਵਾਈਆਂ ਮੈਂ ਪਿੰਡ ਦੇ ਵਿੱਚ, ਇੰਟਰਲੋਕ ਟੋਟਲ ਹੀ ਪਿੰਡ 'ਚ, ਸਾਰੇ ਪਿੰਡ 'ਚ ਲਵਾਈ ਹੈ ਜੀ। ਤਾਂ ਇੱਕ ਬੱਚਿਆਂ ਕੋਲ ਪਲੇ ਗਰਾਊਂਡ ਹੈ ਨਹੀਂ ਸੀਗੀ ਬੱਚਿਆਂ ਦੇ ਖੇਡਣ ਵਾਸਤੇ, ਕਬੱਡੀ ਖੇਡਣ ਵਾਸਤੇ ਜਾਂ ਟੂਰਨਾਮੈਂਟ ਕੋਈ ਵੀ ਖੇਡਣ ਖੇਡ ਖੇਡਣ ਵਾਸਤੇ ਹੈ ਨਹੀਂ ਸੀ। ਟੂਰਨਾ ਕਬੱਡੀ ਗਰਾਊਂਡ ਦਿੱਤੀ ਹੈ। ਇੱਕ ਥਾਣੇ ਦੇ ਸਾਹਮਣੇ ਓਪਨ ਜਿਮ ਲਾਈ, ਪਾਰਕਾਂ ਬਣਾਈਆਂ ਤਿੰਨ, ਗਲੀਆਂ ਟੋਟਲ ਹੀ ਪੱਕੀਆਂ ਕਰ ਦਿੱਤੀਆਂ, ਸੀਵਰੇਜ ਵਾਲੀਆਂ ਪੁੱਟੀਆਂ ਹੋਈਆਂ ਸੀਗੀਆਂ, ਸੋਲਰ ਲਾਈਟਾਂ ਲਵਾਤੀਆਂ। ਪਿੰਡ ਦੇ ਵਿੱਚ ਕੋਈ ਲਾਈਟ ਨਹੀਂ ਸੀ ਹੈਗੀ ਮੇਰੇ ਤੋਂ ਪਹਿਲੇ। ਹੋਰ ਨਿੱਕੇ ਮੋਟੇ ਕੰਮ ਕੀਤੇ, ਜਿਵੇਂ ਡਿਸਪੈਂਸਰੀ 'ਚ ਇੰਟਰਲੋਕ ਲਾਈ ਆ, ਬਹੁਤ ਗੰਦ ਰਹਿੰਦਾ ਸੀਗਾ, ਘਾਹ ਫੂਸ ਬਹੁਤ ਜ਼ਿਆਦਾ ਹੁੰਦਾ ਸੀਗਾ, ਇੰਟਰਲੋਕ ਲਾਉਣ ਲਾਈ ਆ। ਸਕੂਲ ਦੇ ਵਿੱਚ ਰਿਪੇਅਰ ਕਰਾਈ ਆ, ਬਾਥਰੂਮਾਂ 'ਚ ਟਾਇਲ ਲਵਾਈ ਆ, ਹੈਂ ਕੁਛ ਦੋ ਕੁ ਬਾਥਰੂਮ ਨਵੇਂ ਬਣਾ ਕੇ ਦਿੱਤੇ ਨੇ। ਇੱਕ ਉੱਥੇ ਬੱਚਿਆਂ ਦੇ ਸਾਫ਼ ਪਾਣੀ ਵਾਸਤੇ ਆਰ ਓ ਲਗਵਾਇਆ, ਠੰਡੇ ਪਾਣੀ ਦੀ ਕੈਂਡੀ ਲਵਾਈ, ਪਿੰਡ ਦੇ ਵਿੱਚ ਕੈਮਰੇ ਲਵਾਏ ਜੀ, ਗੁਰਦੁਆਰਾ ਸਾਹਿਬ 'ਚ ਕੈਮਰੇ ਲਵਾਏ। ਹੋਰ ਲਗਭਗ ਕੁਛ ਕੁਰਿਆਂ ਦੇ ਵਿੱਚ ਵੀ, ਜੱਟਾਂ ਦੇ ਜ਼ਿਮੀਂਦਾਰਾਂ ਦੇ ਡੇਰਿਆਂ 'ਤੇ ਵੀ ਇੰਟਰਲੋਕ ਲਾਈ। ਤਾਂ ਸਾਡੇ ਕੋਲ ਰੋਹੀ ਦੇ ਵਿੱਚ ਪਾਣੀ ਆ ਜਾਂਦਾ ਹਰ ਸਾਲ, ਉੱਥੇ ਵੀ ਮਿੱਟੀ ਪਾ ਕੇ ਜਗ੍ਹਾ ਉੱਚੀ ਕਰਕੇ ਉੱਥੇ ਵੀ ਇੰਟਰਲੋਕ ਲਾਈ ਜੀ।
ਮੌਕੇ ਦੀ ਸਰਕਾਰ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਕੋਈ ਮੰਗ ਰੱਖਦੇ ਹੋ?
ਮੌਕੇ ਦੀ ਸਰਕਾਰ ਨੂੰ ਇਹੀ ਮੈਸੇਜ ਹੈ ਕਿ ਅੱਗੋਂ ਨਵੀਂ ਪੰਚਾਇਤ ਜਿਹੜੀ ਵੀ ਬਣਦੀ ਆ, ਜਿੱਦਾਂ ਵੀ ਹੈਗਾ, ਸਾਡੇ ਪਿੰਡ ਨੂੰ ਕੁਛ ਨਾ ਕੁਛ ਸਹੂਲਤ ਦਿੱਤੀ ਜਾਵੇ ਤਾਂ ਕਿ ਜੋ ਬਕਾਇਆ ਕੰਮ ਰਹਿ ਗਿਆ ਪਿੰਡ ਦਾ ਕੋਈ, ਉਹ ਹੋ ਸਕੇ। ਪੰਚਾਇਤੀ ਜ਼ਮੀਨ ਸਾਡੀ ਹੈਗੀ ਸੀ ਜੀ ਥੱਲੇ ਮੰਡ ਵਿੱਚ, ਜਿਹੜੀ ਕਿ ਅਸੀਂ ਵਟਾਂਦਰਾ ਕਰਕੇ ਉੱਪਰ ਲੈ ਆਂਦੀ ਆ, ਕਿਉਂਕਿ ਉੱਥੇ ਰੇਤ ਦੀ ਜਗ੍ਹਾ ਸੀਗੀ ਮੰਡ ਵਾਲੀ। ਸਾਡੀ ਪੰਚਾਇਤ ਨੂੰ ਕੋਈ ਖਾਸ ਕਮਾਈ ਹੈ ਨਹੀਂ ਸੀਗੀ, ਬਹੁਤ ਸਸਤੇ ਰੇਟ ਜਾਂਦੀ ਸੀ। ਅਸੀਂ ਉੱਪਰ ਲੈ ਆਂਦੀ ਆ ਸਾਫ਼ ਜਗ੍ਹਾ 'ਤੇ, ਚਾਹੀ ਜ਼ਮੀਨ ਲੈ ਲਈ ਸਾਰੀ ਅਸੀਂ ਵਾਹੀ ਵਾਲੀ, ਨਾ ਹੀ ਸਾਡੇ ਕੋਲ ਉੱਥੇ ਕੋਈ ਥੱਲੇ ਹੈਗੀ ਸੀ ਮੋਟਰ, ਕੋਈ ਨਹੀਂ ਸੀ ਹੈਗੀ, ਜਿਹਦਾ ਕਰਕੇ ਸਾਨੂੰ ਆਮਦਨ ਦੇ ਵਿੱਚ ਵੀ ਫਰਕ ਪੈਂਦਾ ਸੀਗਾ। ਅੱਜ ਅਸੀਂ ਵਟਾਂਦਰੇ ਦੇ ਨਾਲ ਨਾਲ ਨੌ ਦੇ ਕਰੀਬ ਮੋਟਰਾਂ ਲੈ ਲਈਆਂ ਜੀ ਚਾਲੂ ਹਾਲਤ ਵਿੱਚ, ਅਤੇ ਨਾਲ ਜ਼ਮੀਨ ਲੈ ਲਈ ਆ। ਇਕਹੱਤਰ ਕਿੱਲੇ ਜ਼ਮੀਨ ਦੇ ਕੇ ਅਸੀਂ ਸਤੱਤਰ ਕਿੱਲੇ ਜ਼ਮੀਨ ਲਈ ਆ, ਨਾ ਅੱਸੀ ਕਿੱਲੇ ਦੇ ਕਰੀਬ, ਅੱਠ ਕਿੱਲੇ ਦੇ ਕਰੀਬ ਅਸੀਂ ਨੌ ਕਿੱਲੇ ਹੀ ਫਾਲਤੂ ਜ਼ਮੀਨ ਲਈ ਆ। ਇੱਕ ਸਕੂਲ ਅਸੀਂ ਬਿਲਡਿੰਗ ਬਣਾ ਰਹੇ ਨੇ। ਸਾਡੇ ਕੋਲ ਮਿਡਲ ਸਕੂਲ ਸੀਗਾ ਔਰ ਜਿਹਨੂੰ ਅਸੀਂ ਅਪਡੇਟ ਕਰਵਾ ਕੇ ਦਸਵੀਂ ਦਾ ਕਰ ਰਹੇ ਜੀ, ਔਰ ਉਸ ਦੀ ਬਿਲਡਿੰਗ ਵੀ ਨਵੀਂ ਬਣਵਾ ਰਹੇ ਜੀ। ਔਰ ਬਾਕੀ ਇਹ ਹੈ ਕਿ ਕੁਛ ਗਰੀਬ ਆਦਮੀਆਂ ਦੇ ਘਰਾਂ ਦੇ ਵਿੱਚ ਕਨੈਕਸ਼ਨ ਹੈ ਨਹੀਂ ਸੀ ਪਾਣੀ ਦੇ, ਜੋ ਕਿ ਮੈਂ ਤੀਹ ਕਨੈਕਸ਼ਨ ਕਰਵਾਏ ਨੇ। ਪੰਚਾਇਤ ਘਰ ਦਾ ਸਾਡਾ ਬੜਾ ਪੁਰਾਣਾ ਬਣਿਆ ਹੋਇਆ ਔਰ ਉਹਨੂੰ ਅਸੀਂ ਸਰਕਾਰ ਦੀ ਡਿਮਾਂਡ 'ਤੇ ਉਹਦੇ ਵਿੱਚ ਮਾਰਕਫੈਡ ਵੱਲੋਂ ਇੱਕ ਸਰਕਾਰੀ ਰਾਸ਼ਨ ਦੀ ਦੁਕਾਨ ਖੁਲ੍ਹਵਾਈ ਹੈ ਜੀ, ਔਰ ਤਾਂ ਕਿ ਪਿੰਡ ਵਾਲਿਆਂ ਨੂੰ ਸਹੂਲਤ ਮਿਲ ਸਕੇ ਕੋਈ ਨਾ ਕੋਈ, ਠੀਕ ਹੈ ਨਾ, ਦੂਰ ਦੁਰਾਡੇ ਨਾ ਜਾਣਾ ਪਵੇ ਕਣਕ ਲੈਣ ਜਾਂ ਆਟਾ ਲੈਣ, ਔਰ ਪਿੰਡ ਦੇ ਵਿੱਚ ਹੀ ਹਰ ਚੀਜ਼ ਮਿਲੇ ਉਹਨਾਂ ਨੂੰ। ਨੀਲਾ ਕਾਰਡ ਤਿੰਨ ਸੌ ਦੇ ਕਰੀਬ ਬਣਾਤਾ, ਦੋ ਸੌ ਪਚਾਨਵੇਂ ਇੱਕ ਕਾਰਡ ਹੈਗੇ ਨੇ ਮੇਰੇ ਬਣੇ ਹੋਏ, ਜਿਹੜੇ ਮੇਰੀ ਟਰਮ 'ਚ ਬਣੇ ਆ।
ਕਿਸਾਨ ਵੀਰਾਂ ਨੂੰ ਜਾਂ ਕੋਈ ਨੌਜਵਾਨ ਵੀਰਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਵੀਰਾਂ ਵਾਸਤੇ ਮੈਂ ਇੱਕ ਗਰਾਊਂਡ ਤਿਆਰ ਕੀਤੀ ਹੈ, ਚਾਰ ਕਿੱਲੇ ਦੀ ਗਰਾਊਂਡ ਬਣਾ ਕੇ ਦੇ ਦਿੱਤੀ ਹੈ ਤਾਂ ਕਿ ਬੱਚੇ ਖੇਡਣ, ਨਸ਼ਿਆਂ ਤੋਂ ਦੂਰ ਰਹਿਣ ਔਰ ਆਪਣੀ ਸਿਹਤ ਵੱਲ ਧਿਆਨ ਦੇਣ। ਕਿਸਾਨ ਵੀਰਾਂ ਦਾ ਵੀ ਮੈਂ ਧੰਨਵਾਦੀ ਹਾਂ, ਬਹੁਤ ਵਧੀਆ ਚੱਲ ਰਿਹਾ। ਸਾਡੇ ਪਿੰਡ ਦੇ ਵਿੱਚ ਨਾ ਤਾਂ ਅਜੇ ਤੱਕ ਪਰਾਲੀ ਨੂੰ ਅੱਗ ਲਾਈ ਗਈ ਕਦੀ, ਔਰ ਨਾ ਹੀ ਕਣਕ ਦੇ ਵੱਢ ਨੂੰ ਕਦੀ ਅੱਗ ਲਾਈ ਗਈ ਹੈ। ਅਸੀਂ ਬਿਲਕੁਲ ਹੀ ਸ਼ੁਰੂ ਤੋਂ ਹੀ ਰਹਿਤ ਹੈਗੇ ਹਾਂ ਅੱਗ ਲਾਉਣ ਤੋਂ। ਬਾਕੀ ਕਿਸਾਨ ਵੀਰਾਂ ਨੇ ਮੋਰਚਾ ਲਾਇਆ, ਬਹੁਤ ਵਧੀਆ ਗੱਲ ਆ, ਔਰ ਸਰਕਾਰਾਂ ਨੂੰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ ਔਰ ਮੰਨਣੀਆਂ ਚਾਹੀਦੀਆਂ। ਤੇ ਆਈ ਟੀ ਵੀ ਚੈਨਲ ਦਾ ਧੰਨਵਾਦੀ ਹਾਂ ਜਿਹੜੇ ਮੇਰੇ ਕੋਲ ਪਹੁੰਚੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਪਹੁੰਚਣ 'ਤੇ।